Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਅਸੀਂ ਡਿਫਰੈਂਟ ਡਿਫਰੈਂਟ ਪਹਿਲੂਆਂ ਤੇ Gurbani ਨੂੰ ਡਿਸਕਸ ਕਰਦੇ ਹਾਂ ਔਰ ਜਿਹੜੇ ਅਸੀਂ ਸਮਾਜਿਕ ਵਿੱਚ ਸਮਾਜ ਵਿੱਚ ਵਰਤ ਵਰਤ- ਵਿਚਰਦੇ ਹਾਂ, ਉਹਨਾਂ ਬਾਰੇ ਵੀ ਗੱਲਾਂ ਕਰਦੇ ਹਾਂ ਤੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ Gurbani ਲਿਖੀ ਗਈ, ਇਹ ਕਿਸ ਤਰੀਕੇ ਨਾਲ ਸਾਡੀ ਡਿਫਰੈਂਟ ਪਹਿਲੂਆਂ ਤੋਂ ਸਾਡੀ ਮਦਦ ਕਰਦੀ ਹੈ ਇੱਕ ਚੰਗਾ ਜੀਵਨ ਜੀਣ ਵਾਸਤੇ। ਇਹਦੇ ਵਿੱਚ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿਛਲੀ ਟੌਪਿਕ ਵਿੱਚ ਕੀਤਾ ਸੀ ਕਿ ਲਿਟਰੇਚਰ ਸਿੱਖੀ, ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਉਹ ਇੱਕ ਸਮਾਜਿਕ ਲਿਟਰੇਚਰ ਕਿੱਦਾਂ ਦਾ। ਹੁਣ ਅਸੀਂ ਉਸ ਤੋਂ ਅੱਗੇ ਚੱਲਦੇ ਹਾਂ, ਜਿਹੜਾ ਪੱਖ ਲੈ ਕੇ ਚੱਲਣਾ ਹੈ ਕਿ Gurbani ਵਿੱਚ ਬਹੁਤ ਸਾਰੀਆਂ ਐਗਜ਼ਾਮਪਲਸ ਦਿੱਤੀਆਂ ਗਈਆਂ।
ਜੀ। ਜੀ।
ਉਹ ਜਿਹੜੀਆਂ ਐਗਜ਼ਾਮਪਲਸ ਦਿੱਤੀਆਂ ਗਈਆਂ, ਉਹ ਕਿਸ ਤਰੀਕੇ ਨਾਲ, ਕੀ ਉਹ ਸੱਚੀਆਂ ਜਾਂ ਉਹ ਇੱਕ ਡਿਫਰੈਂਟ ਪਹਿਲੂ ਲੈ ਕੇ ਚੱਲਦੀਆਂ, ਕੀ ਚੀਜ਼ ਹੈਗੀ ਹੈ ਜਿਹੜੀ ਉਹ Gurbani ਦੇ ਵਿੱਚ ਸਾਰਾ ਚੱਲ ਰਿਹਾ। ਅੱਜ ਅਸੀਂ ਉਸ ਟੌਪਿਕ ਦੇ ਉੱਤੇ ਗੱਲ ਕਰਨਾ ਚਾਹੁੰਦੇ ਹਾਂ, ਕਿਉਂਕਿ ਦੇਖੋ, ਐਗਜ਼ਾਮਪਲਸ ਉਹਨਾਂ ਨੇ ਵੱਖਰੇ ਵੱਖਰੇ ਜਾਨਵਰਾਂ ਦੀਆਂ, ਵੱਖਰੇ ਵੱਖਰੇ ਪੰਛੂ ਪੰਛੀਆਂ ਦੀਆਂ, ਉਸ ਤੋਂ ਇਲਾਵਾ ਅਸੀਂ ਦਰਖਤਾਂ ਤੇ ਵੱਖਰੇ ਪੇੜ ਪੌਦਿਆਂ ਦੀਆਂ, ਹਰ ਚੀਜ਼ ਦੀਆਂ ਐਗਜ਼ਾਮਪਲਸ ਦਿੱਤੀਆਂ।
ਜੀ। ਜੀ।
ਉਹ ਜਿਹੜੀਆਂ ਐਗਜ਼ਾਮਪਲਸ ਹੈਗੀਆਂ, ਉਹ ਕਿਸ ਪਹਿਲੂ ਤੋਂ ਲਿੱਤੀਆਂ ਗਈਆਂ ਤੇ ਉਹਨਾਂ ਦਾ ਸੱਚ ਕੀ ਹੈ। ਕਈ ਵਾਰੀ ਹੋ ਸਕਦਾ ਕਿ ਇੱਕੋ ਹੀ ਸੇਮ ਚੀਜ਼ ਦੇ ਦੋ ਪਹਿਲੂ ਵੀ ਹੋਣ, ਉਸ ਕੰਟੈਕਸਟ ਵਿੱਚ ਵੀ ਦਿੱਤੀਆਂ ਗਈਆਂ ਹੋਣ।
ਜੀ।
ਸੋ ਐਗਜ਼ਾਮਪਲਸ ਦਾ ਸੱਚ ਜਿਹੜਾ, ਅਸੀਂ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਹਾਂ ਕਿ ਡਿਫਰੈਂਟ ਐਗਜ਼ਾਮਪਲ ਹੈ। ਜਿੱਦਾਂ ਆਸਾ ਦੀ ਵਾਰ ਵਿੱਚ ਅਸੀਂ ਪੜ੍ਹਦੇ ਹਾਂ ਸਿੰਬਲ ਰੁੱਖ ਸਰਾਏ ਦਾ, ਤਾਂ ਮਤਲਬ ਰੁੱਖ ਦੀ ਐਗਜ਼ਾਮਪਲ ਹੈ, ਉਸ ਤੇ ਪਸ਼ੂ ਪੰਛੀ ਆ ਕੇ ਬੈਠਦੇ ਆ।
ਹੂੰ ਹੂੰ
ਸੋ ਇਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਚਾਨਣਾ ਪਾਓ।
ਹਾਂ, ਦੇਖੋ, ਖੈਰ ਬੜਾ ਮਹੱਤਵਪੂਰਨ ਜਿਹੜਾ ਇਹ ਸਵਾਲ ਆ, ਅਮ ਵਿਸ਼ਾ ਹੈ ਆਪਣੇ ਆਪ 'ਚ ਕਈ ਪੱਖਾਂ ਤੋਂ ਬੜਾ ਮਹੱਤਵਪੂਰਨ ਇਸ ਲਈ ਆ ਕਿ ਅੱਜ ਜਦੋਂ ਅਸੀਂ ਵਿਦਵਾਨ ਤਬਕੇ ਵੱਲ ਨਜ਼ਰ ਮਾਰਦੇ ਹਾਂ, ਚਾਹੇ ਸਾਡੇ ਟੀਕਾਕਾਰ ਆ,
ਹਾਂਜੀ,
ਜਦੋਂ ਉਹਨਾਂ ਦੇ ਸਾਹਮਣੇ ਇਹ ਪਹਿਲੂ ਆਉਂਦਾ ਤੇ ਜੇ ਅਸੀਂ ਸਮੁੱਚੇ ਰੂਪ ਵਿੱਚ ਗੱਲ ਕਰੀਏ ਤਾਂ ਮੁੱਖ ਰੂਪ ਵਿੱਚ ਅਸੀਂ ਇਹਨਾਂ ਨੂੰ ਦੋਵਾਂ ਸ਼੍ਰੇਣੀਆਂ 'ਚ ਵੰਡ ਸਕਦੇ ਹਾਂ।
ਠੀਕ ਹੈ।
ਇੱਕ ਤੇ ਉਹ ਸੱਜਣ ਆ ਵਿਦਵਾਨ ਜਿਹੜੇ ਕਿ ਸਮਝਦੇ ਆ ਕਿ ਜਿਹੜੀਆਂ Gurbani ਦੇ ਸੱਚ ਨੂੰ ਦ੍ਰਿੜ ਕਰਾਉਣ ਲਈ Guru ਸਾਹਿਬਾਨ ਨੇ ਉਦਾਹਰਨ ਦਿੱਤੀਆਂ, ਉਹ ਉਦਾਹਰਨ ਵੀ Gurbani ਦੇ ਸੱਚ ਦਾ ਹਿੱਸਾ। ਇਸ ਲਈ ਭਾਵੇਂ ਉਹ ਅੱਜ ਦੇ ਯੁੱਗ ਵਿੱਚ, ਅੱਜ ਦੇ ਸਮੇਂ ਵਿੱਚ ਉਹਨਾਂ ਦੀ ਕੋਈ ਸਾਰਥਕਤਾ ਨਹੀਂ, ਵਿਗਿਆਨਕ ਯੁੱਗ ਵਿੱਚ ਉਹਨਾਂ ਦੀ ਹੋਂਦ ਜਿਹੜੀ ਆ ਉਹ ਲਗਭਗ ਖਤਮ ਹੋ ਗਈ ਆ।
ਠੀਕ
ਵਿਗਿਆਨ ਨੇ ਬਹੁਤ ਕੁਝ ਉਹਨਾਂ ਬਾਰੇ ਸਪਸ਼ਟ ਕਰ ਦਿੱਤਾ, ਪਰ ਜਿਹੜਾ ਐਸੀ ਸ਼੍ਰੇਣੀ ਆ ਉਹ ਬਜ਼ਿੱਦ ਆ ਇਸ ਗੱਲ ਦੇ ਕਿ ਨਹੀਂ, Gurbani ਵਿੱਚ ਜੇ ਲਿਖਿਆ ਤਾਂ ਇਹ ਸੱਚ ਹੋਊਗਾ, ਵਿਗਿਆਨੀ ਜੋ ਕਹਿੰਦੇ ਆ ਉਹ ਝੂਠ ਹੋ ਸਕਦਾ, ਗਲਤ ਹੋ ਸਕਦਾ, Gurbani ਵਿੱਚ ਜੋ ਲਿਖਿਆ ਉਹ ਗਲਤ ਨਹੀਂ ਹੋ ਸਕਦਾ।
ਠੀਕ, ਉਹ ਗਲਤ ਨਹੀਂ ਹੋ ਸਕਦਾ। ਠੀਕ ਹੈ, ਉਹਨਾਂ ਦੀ ਮੰਨੋ ਮੰਨੋ
ਉਹਨਾਂ ਦੀ ਐਸਾ ਮੰਨਣਾ। ਇੱਥੇ ਇਹ ਆਪਾਂ ਜ਼ਰੂਰ ਬੇਨਤੀ ਕਰਦੇ ਜਾਈਏ ਕਿ Gurbani ਦਾ ਜਿਹੜਾ ਸੱਚ ਆ ਉਹ ਸੱਚਮੁੱਚ ਜਿਹੜਾ ਉਹ ਗਲਤ ਹੋ ਹੀ ਨਹੀਂ ਸਕਦਾ, ਇਹ ਗੱਲ ਪੱਕੀ ਆ। ਪਰ ਇੱਥੇ ਅਸੀਂ ਇਹ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਉਸ ਸੱਚ ਨੂੰ ਦ੍ਰਿੜ ਕਰਾਉਣ ਲਈ, ਸਮਝਾਉਣ ਲਈ, ਜਨ ਸਧਾਰਨ ਦੇ ਦਿਲ ਦਿਮਾਗ ਵਿੱਚ ਬਿਠਾਉਣ ਲਈ ਜੋ ਉਦਾਹਰਨਾਂ ਦਿੱਤੀਆਂ, ਉਦਾਹਰਨਾਂ Gurbani ਦੇ ਸੱਚ ਦਾ ਹਿੱਸਾ ਨਹੀਂ। ਅਸੀਂ ਮੁੱਖ ਰੂਪ ਵਿੱਚ ਇਹਦੀ ਵੱਖਰੇ ਵਿਸ਼ਾ ਲੈ ਕੇ ਗੱਲ ਕਰਾਂਗੇ। ਅੱਜ ਅਸੀਂ ਕੇਵਲ ਇੱਕ ਪਹਿਲੂ ਇਹਦੇ ਨਾਲ ਜੁੜਿਆ ਗੱਲ ਕਰ ਰਹੇ ਹਾਂ। ਇੱਥੇ ਅਸੀਂ ਇਸ਼ਾਰਾ ਹੀ ਕਰ ਰਹੇ ਹਾਂ ਕਿ ਜਿਹੜੇ ਐਸਾ ਵਿਦਵਾਨ ਕਹਿੰਦੇ ਆ Gurbani ਨੂੰ ਕੋਈ ਜਿਹੜਾ ਉਹ ਸੱਚ ਸੀ, ਹੈ, ਸੱਚ ਰਹੂਗਾ,
ਹਾਂ, ਉਹ ਟੀਚਿੰਗ ਉਹਦੀ ਜਿਹੜਾ ਮੈਸੇਜ ਹੈ ਉਹ ਬਿਲਕੁਲ ਸੱਚ ਰਹੇਗਾ, ਉਹਦੇ ਚ
ਜਿਹੜਾ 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 ਮੈਸੇਜ ਆ ਮੁੱਖ ਰੂਪ ਵਿੱਚ ਸੁਨੇਹਾ, ਪਰ ਜਿਹੜਾ ਸੁਨੇਹਾ ਜਾਂ ਸਮਝਾਉਣ ਲਈ ਜੋ ਉਦਾਹਰਨਾਂ ਜਿਹੜੀਆਂ ਉਦਾਹਰਨਾਂ ਉਹ Gurbani ਦਾ ਸੱਚ ਨਹੀਂ, ਉਹ ਸਮੇਂ ਸਥਾਨ ਨਾਲ ਉਹਨਾਂ ਦਾ ਬੜਾ ਗੂੜ੍ਹਾ ਸੰਬੰਧ ਆ। ਕੋਈ ਜਿਹੜੇ ਸਮੇਂ ਸਥਾਨ ਨਾਲ ਉਹਨਾਂ ਦੀ ਹੋਂਦ ਮਿਟ ਜਾਂਦੀ ਆ ਜਾਂ ਰੂਪ ਬਦਲ ਜਾਂਦਾ, ਉਹਨਾਂ ਦੀ ਦਿਸ਼ਾ ਜਿਹੜੀ ਆ ਉਹ ਕੁਝ ਦੀ ਹੋਰ ਬਣ ਜਾਂਦੀ ਆ। ਇਹ ਖੈਰ ਇੱਕ ਵੱਖਰਾ ਆਪਾਂ ਜ਼ਰੂਰ ਅੱਗੇ ਜਾ ਕੇ ਇਹਦੀ ਚਰਚਾ ਕਰਾਂਗੇ।
ਇੱਕ ਵਿਸ਼ਾ। ਠੀਕ ਹੈ,
ਦੂਜੀ ਜਿਹੜਾ ਵਿਦਵਾਨਾਂ ਦਾ ਤਬਕਾ ਤੇਰਾ ਜਿਹੜੀ ਉਹ ਇਹ ਸਮਝ ਕੇ ਡਰ ਮਹਿਸੂਸ ਕਰਦਿਆਂ ਹੋਇਆਂ ਕਿ ਜਿਹੜੀਆਂ ਇਹ ਉਦਾਹਰਨਾਂ ਦਿੱਤੀਆਂ ਹੋਈਆਂ ਜਾਂ ਉਹ Gurbani ਵਿੱਚ ਹੀ ਲਿਖਿਆ, ਕਿਉਂਕਿ ਜ਼ਿਆਦਾਤਰ ਜਿਹੜੀਆਂ ਉਦਾਹਰਨਾਂ ਉਹਨਾਂ ਨੂੰ ਵੀ Gurbani ਦਾ ਸੱਚ ਸਮਝਿਆ ਜਾ ਰਿਹਾ ਕਿ Gurbani ਵਿੱਚ ਲਿਖਿਆ, ਇਸ ਲਈ ਉਹਨਾਂ ਨੂੰ ਇਸ ਗੱਲ ਦਾ ਜਦੋਂ ਕੋਈ ਐਸਾ ਸਵਾਲ ਉਠਾਉਂਦਾ ਕਿ ਭਾਈ ਇਹ ਗੱਲ ਦਾ ਅੱਜ ਦੇ ਯੁੱਗ ਵਿੱਚ ਇਹਦੀ ਕੋਈ ਸਾਰਥਕਤਾ ਨਹੀਂ, ਇਹ ਤਾਂ ਵਿਗਿਆਨ ਨੇ ਝੂਠ ਕਰ ਸਾਬਤ ਕਰ ਦਿੱਤਾ, ਤਾਂ ਉਹ ਇਸ ਡਰ ਕਾਰਨ ਕਿ Gurbani ਜਿਹੜੀ ਆ ਇਹ ਸੱਚ ਆ, ਤਾਂ ਉਹ ਇਸ ਚੀਜ਼ ਤੋਂ ਹੀ ਇਨਕਾਰ ਕਰ ਰਹੇ ਆ, ਇਨਕਾਰੀ ਹੋ ਗਏ ਕਿ ਜਿਹੜਾ ਉਦਾਹਰਨਾਂ ਉਦਾਹਰਨਾਂ ਦਾ ਆਪਣਾ ਸਥਾਨ ਹੁੰਦਾ, ਜਿਹੜੀ ਉਦਾਹਰਨ ਆ ਉਹ ਸਾਧਨ ਆ, ਉਹ ਲਕਸ਼ ਨਹੀਂ।
ਹਮ
ਇਹ ਇੱਕ ਉਹ ਜਿਹੜਾ
ਠੀਕ ਹੈ, ਬਹੁਤ ਇੰਪੋਰਟੈਂਟ ਗੱਲ ਤੁਸੀਂ ਕਹੀ, ਉਦਾਹਰਣ ਹੈ, ਲਕਸ਼ ਨਹੀਂ ਹੈ,
ਪਰ ਉਹ ਜਦੋਂ ਅਸੀਂ ਨੂੰ ਰਲਗੱਡ ਕਰ ਦਿੰਦੇ ਹਾਂ, ਉਹਦਾ ਨਤੀਜਾ ਕੀ ਨਿਕਲਿਆ ਕਿ ਉਹਨਾਂ ਨੇ ਉਹਦਾ ਭਾਵ ਅਰਥ ਜਿਹੜਾ ਉਹਦੇ ਵਿੱਚ ਇੰਨੀ ਖਿੱਚਧੂਹ ਕਰ ਲਈ ਕਿ ਜਿਹੜੀ ਉਹ ਚੀਜ਼ ਜਿਹੜੀ ਸੀ, ਜਿਹੜੀ ਉਹਦੀ ਖੂਬਸੂਰਤੀ ਸੀਗੀ, ਜਿਹੜੀ ਆਪਾਂ ਪਹਿਲਾਂ ਐਪੀਸੋਡ ਦੀ ਗੱਲ ਕੀਤੀ ਸੀ, ਸਾਹਿਤ ਜਿਹੜਾ ਆਪਣੇ ਸਮੇਂ ਦਾ ਦਰਪਣ ਆ, ਉਹਦੇ ਵਿੱਚੋਂ ਉਹ ਚੀਜ਼ ਵੀ ਅਲੋਪ ਹੁੰਦੀ ਜਾ ਰਹੀ ਆ।
ਸਾਧਨ।
ਫਿਰ ਦੂਜੀ ਗੱਲ ਇਹ ਹੈ ਕਿ ਤੁਸੀਂ ਜਦੋਂ ਭਾਵ ਅਰਥ ਲਿਆ, ਤੁਸੀਂ ਆਪਣੀ ਸਮਝ ਮੁਤਾਬਕ ਲੈ ਲਿਆ, ਜੋ ਮੇਰੀ ਸਮਝ ਵਿੱਚ ਆ ਗਿਆ ਮੈਂ ਉਹ ਲੈ ਲਿਆ, ਤੀਜੇ ਨੇ ਉਹਦੀ ਜੋ ਸਮਝ ਵਿੱਚ ਪਕੜ ਵਿੱਚ ਆ ਉਹਨੇ ਉਹ ਲੈ ਲਿਆ। ਤੋ ਭਾਵ ਅਰਥਾਂ ਵਿੱਚ ਵੀ ਜਿਹੜੀ ਆ ਉਹ ਇੱਕ ਸਾਰਥਕਤਾ ਨਹੀਂ ਰਹੀ। ਇਹ ਜਿਹੜੀ ਰੁਚੀ ਆ ਇਹ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਆ। ਇਸ ਲਈ ਉਹ ਦਿਨ ਸ਼ਾਇਦ ਦੂਰ ਨਹੀਂ ਕਿ ਜਿਵੇਂ ਮੈਨੂੰ ਯਾਦ ਆ ਕਿ ਇੱਕ ਵਾਰ ਕਿਸੇ ਨੇ ਪੁੱਛਿਆ ਕਿਸੇ ਨੂੰ, ਇੱਕ ਕ੍ਰਿਸਚਨ ਵਿਦਵਾਨ ਨੂੰ, ਕਿ ਜਿਹੜੇ ਆ ਉਹ ਬਾਈਬਲ ਦੇ ਵਿੱਚ ਆ ਜਿਹੜੀ ਪੰਕਤੀ ਆ ਇਹਦਾ ਜਿਹੜਾ ਉਹ ਕੀ ਅਰਥ ਆ, ਤਾਂ ਉਹ ਅੱਗੋਂ ਹੱਸਦੇ ਹੋਏ ਕਹਿਣ ਲੱਗਾ ਕਿ ਜਿੰਨੇ ਕ੍ਰਿਸਚਨ ਆ ਓਨੇ ਇਹਦੇ ਅਰਥ ਆ। ਤਾਂ ਮੈਨੂੰ ਇੰਜ ਲੱਗ ਰਿਹਾ ਕਿ ਜੋ ਸਾਡਾ ਹਾਲ ਆ ਇਸ ਸਮੇਂ, ਖਾਸ ਤੌਰ ਤੇ ਤੁਹਾਡਾ ਵਿਦਵਾਨ ਤਬਕੇ ਦਾ, ਜੇਕਰ ਇਹੀ ਹਾਲ ਰਿਹਾ ਤਾਂ ਜਿੰਨੇ ਵਿਦਵਾਨ ਹੋਣਗੇ ਤੇ ਓਨੇ ਹੀ ਭਾਵ ਅਰਥ ਹੋਣਗੇ। ਤੋ ਇਸ ਲਈ ਜਿਹੜਾ ਮੈਂ ਤਾਂ ਹੀ ਕਿਹਾ ਕਿ ਸਵਾਲ ਬੜਾ ਮਹੱਤਵਪੂਰਨ ਆ। ਅਸੀਂ ਇਹਦੇ ਸਾਰੇ ਪਹਿਲੂ ਦੇ ਜਿਹੜੇ ਉਹ ਨਹੀਂ ਛੋਹ ਸਕਾਂਗੇ, ਪਰ ਅਸੀਂ ਜਿਹੜਾ ਇਸ ਵਿੱਚ ਘੱਟੋ ਘੱਟ ਇੱਕ ਜਿਹੜਾ ਪਹਿਲੂ ਆ ਉਹ ਜ਼ਰੂਰ ਛੂਹਣ ਦਾ ਯਤਨ ਕਰ ਰਹੇ ਹਾਂ। ਕਿ ਪਹਿਲੀ ਗੱਲ ਫਿਰ ਦੁਹਰਾ ਰਿਹਾ ਕਿ ਜਿਹੜੀਆਂ ਹਰ ਸ਼ਬਦ ਜਿਹੜਾ ਉਹ Gurbani ਦੇ ਸੱਚ ਦਾ ਹਿੱਸਾ ਨਹੀਂ, ਜਿਹੜੀਆਂ ਖਾਸ ਤੌਰ ਤੇ ਆਪਾਂ ਗੱਲ ਕਰ ਰਹੇ ਹਾਂ, ਉਦਾਹਰਨ ਕੋਈ ਗਲਤ ਨਾ ਸਮਝ ਲਵੇ। ਜਦੋਂ ਅਸੀਂ ਇਹ ਕਹਿ ਰਹੇ ਹਾਂ ਦਾ ਭਾਵ ਇੰਨਾ ਹੀ ਆ ਕਿ ਜਿਹੜਾ Gurbani ਦਾ ਸੱਚ ਦਰਸਾਉਣ ਲਈ ਜਿਹੜੀ ਉਦਾਹਰਨ ਦਿੱਤੀ ਆ, ਉਹ ਉਦਾਹਰਨ ਜ਼ਰੂਰੀ ਨਹੀਂ ਕਿ ਉਹ Gurbani ਦਾ ਸੱਚ ਆ, ਉਹ ਸਹਾਇਕ ਆ ਸਾਨੂੰ ਥੋੜ੍ਹਾ ਜਿਹਾ ਰੋਸ਼ਨੀ ਦਿਖਾਉਣ ਲਈ, ਉਹ ਜਿਹੜਾ ਸਾਨੂੰ ਸਿੱਧੇ ਰਾਹ ਪਾ ਕੇ ਉਹ ਮੰਜ਼ਿਲ ਤੱਕ ਅਪਣਾਉਣ ਲਈ। ਉਹ ਲਕਸ਼ ਨਹੀਂ ਆ, ਉਹ ਨਿਸ਼ਾਨਾ ਨਹੀਂ, ਮਕਸਦ ਨਹੀਂ। ਤੋ ਆਪਾਂ ਇਸ ਪਹਿਲੂ ਦੀ ਖਾਸ ਤੌਰ ਤੇ ਅੱਜ ਗੱਲ ਕਰਨ ਲੱਗੇ ਹਾਂ ਕਿ ਜਿਹੜੀ ਉਦਾਹਰਨ ਹੁੰਦੀ ਆ, ਉਦਾਹਰਨ ਜਿਹੜੀ ਆ ਉਹ ਕਦੀ ਵੀ ਪੂਰਾ ਸੱਚ ਨਹੀਂ ਹੁੰਦੀ।
ਠੀਕ
ਇਹ ਸਾਨੂੰ ਪਹਿਲਾਂ ਮੰਨ ਕੇ ਤੁਰਨਾ ਪਊਗਾ ਕਿ ਜਦੋਂ ਵੀ ਕੋਈ ਉਦਾਹਰਨ ਦਿੰਦਾ ਤਾਂ ਉਹਦਾ ਉਸ ਵਿੱਚੋਂ ਜਿਹਦੀ ਉਦਾਹਰਨ ਦਿੰਦਾ ਉਹਦਾ ਕੇਵਲ ਇੱਕ ਪਹਿਲੂ, ਇੱਕ ਪੱਖ ਉਹਦੇ ਜਿਹੜਾ ਸੁਭਾਅ ਨਾਲ, ਉਸ ਪਰਸਨੈਲਿਟੀ ਨਾਲ ਜਾਂ ਉਹਦੀ ਡੀਲ ਡੋਲ ਨਾਲ, ਜੋ ਉਹਦੇ ਨਾਲ ਸੰਬੰਧਿਤ ਜਿਹੜਾ ਵੀ ਪਹਿਲੂ ਆ, ਉਹ ਜਿਹੜਾ ਉਸ ਆਪਣੀ ਗੱਲ ਨੂੰ ਜੋ ਕਹਿ ਰਿਹਾ ਉਹਨੂੰ ਹੋਰ ਸਪਸ਼ਟ ਕਰਨ ਲਈ, ਜਨ ਸਧਾਰਨ ਨੂੰ ਸਮਝਾਉਣ ਲਈ ਉਹ ਉਹ ਪੱਖ ਕੇਵਲ ਇੱਕ ਪੱਖ ਹੀ ਧਿਆਨ ਵਿੱਚ ਰੱਖ ਕੇ ਉਹ ਉਹਦੀ ਉਦਾਹਰਨ ਦਿੰਦਾ।
ਠੀਕ ਹੈ। ਹਾਂ, ਜਿਹੜਾ ਕੰਟੈਕਸਟ ਤੇ ਚੱਲ ਰਿਹਾ। ਠੀਕ
ਇਸ ਲਈ ਜਿਹੜਾ ਇਹ ਉਦਾਹਰਨ ਆ, ਇਹ ਜਿਹੜਾ ਇਹ ਮੁਕੰਮਲ ਸੱਚ ਨਹੀਂ ਹੁੰਦਾ। ਜਦੋਂ ਕੋਈ ਉਦਾਹਰਨ ਨੂੰ ਪੂਰਾ ਸੱਚ ਮੰਨ ਲੈਂਦਾ ਤਾਂ ਉਹ ਫਿਰ ਗੜਬੜ ਹੋ ਜਾਂਦੀ ਆ। ਉਦੋਂ ਫਿਰ ਉਹ ਸੱਚ ਨੂੰ ਜਿਹੜੇ ਜਿਸ ਲਈ ਉਦਾਹਰਨ ਦਿੱਤੀ ਜਾਂਦੀ ਆ ਉਸ ਤੱਕ ਬੰਦਾ ਨਹੀਂ ਪਹੁੰਚਦਾ, ਬਲਕਿ ਕੁਝ ਦਾ ਕੁਝ ਬਣ ਜਾਂਦਾ।
ਇੱਥੇ ਅਸੀਂ ਮੰਨ ਲਓ ਕੁੱਤੇ ਦੀ ਗੱਲ ਕਰ ਲੈਂਦੇ ਹਾਂ।
ਹਾਂਜੀ।
ਜਿੱਦਾਂ ਜਦੋਂ ਕੁੱਤੇ ਦੀ ਜਦੋਂ ਗੱਲ ਕਰਦੇ ਹਾਂ ਤਾਂ ਕੁੱਤਾ ਸ਼ਬਦ ਜਦੋਂ ਸੁਣਦੇ ਹਾਂ ਅਸੀਂ ਤਾਂ ਉਹਦੇ ਵੱਖੋ ਵੱਖਰੇ ਜਿਹੜੇ ਉਹਦੇ ਗੁਣ ਆ, ਉਹਦੇ ਨਾਲ ਜੁੜੇ, ਉਹਦਾ ਚਾਹੇ ਸੁਭਾਅ, ਚਾਹੇ ਉਹਦੀ ਡੀਲ ਡੋਲ ਆ, ਉਹਦਾ ਖਾਣ ਪਾਣ ਆ, ਜੋ ਵੀ ਉਹਦੇ ਨਾਲ ਜੁੜਿਆ ਹੋਇਆ ਅਸੀਂ, ਪਰ ਉਹ ਨਿਰਭਰ ਕਰਦਾ ਕਿ ਅਸੀਂ ਕਿਸ ਗੱਲ ਦੀ ਚਰਚਾ ਕਰ ਰਹੇ ਹਾਂ ਔਰ ਕਾਹਦੇ ਲਈ ਉਹ ਉਦਾਹਰਣ ਦੇ ਰਹੇ ਹਾਂ।
ਹਾਂ, ਬਿਲਕੁਲ ਬਿਲਕੁਲ। ਤੁਸੀਂ ਬੜ ਮੈਂ ਤੇ ਜੋ ਬੜਾ ਇੰਪੋਰਟੈਂਟ ਇਸ਼ੂ ਹੈ ਇਹ, ਜਿਹੜੀ ਸਪੈਸ਼ਲੀ ਕੁੱਤੇ ਦੀ ਗੱਲ ਕਰ ਰਹੇ ਆ, ਉਹਦੇ ਵਿੱਚ ਪੋਜ਼ਿਟਿਵ ਪਹਿਲੂ ਵੀ ਹੈਗੇ ਤੇ ਨੈਗੇਟਿਵ ਪਹਿਲੂ ਵੀ ਹੈਗੇ।
ਜੇ ਅਸੀਂ ਕਿ
ਸੇਮ ਐਗਜ਼ਾਮਪਲਾਂ ਦੋਨੋਂ ਪਾਸੇ ਮਿਲ ਜਾਣਗੀਆਂ। ਸੋ ਪਲੀਜ਼ ਸਾਰੇ ਸਰੋਤਿਆਂ ਨੂੰ ਇਹ ਬਿਲਕੁਲ ਬੜੇ ਧਿਆਨ ਨਾਲ ਇਹ ਸੁਣਨ ਵਾਲੀ ਗੱਲ ਹੈ ਕਿ ਐਗਜ਼ਾਮਪਲ ਕਿਸ ਤਰੀਕੇ ਨਾਲ ਜਿਹੜੀ ਹੈ ਉਹ ਪੇਸ਼ ਹੁੰਦੀ ਹੈ। ਹਾਂਜੀ
ਉਹਦੇ ਵਿੱਚ ਵਫਾਦਾਰ ਦੀ ਗੱਲ ਆਉਂਦੀ ਆ, ਕੁੱਤਾ ਜਿਹੜਾ ਬੜਾ ਵਫਾਦਾਰ ਜਾਨਵਰ ਮੰਨਿਆ ਗਿਆ, ਜਿਹੜਾ ਕਿ ਕਈ ਜਿਹੜੇ ਈਵਨ ਜਿਹੜਾ ਜਿਹਨਾਂ ਨੇ ਪਾਲਤੂ ਕੁੱਤੇ ਰੱਖੇ ਹੁੰਦੇ ਆ, ਜੇ ਉਹਨਾਂ ਦੀ ਡੈਥ ਹੋ ਜਾਂਦੀ ਆ, ਕਈ ਵਾਰਾਂ ਉਹ ਐਸੀ ਵੀ ਉਦਾਹਰਨਾਂ ਮਿਲਦੀਆਂ ਕਿ ਉਹ ਉਹਨਾਂ ਦੀਆਂ ਜਿੱਥੇ ਉਹਨਾਂ ਨੂੰ ਦਫਨਾਇਆ ਗਿਆ, ਉਹ ਬਕਾਇਦਾ ਕੁਝ ਐਸੇ ਹੈਗੇ ਉੱਥੇ ਹੀ ਬੈਠੇ ਰਹਿੰਦੇ ਆ ਔਰ ਉੱਥੇ ਹੀ ਉਹ ਆਪਣਾ ਅੰਦਰਲਾ ਸਵਾਸ ਲੈਂਦੇ ਆ।
ਹਾਂਜੀ,
ਉਹਨਾਂ ਦੀ ਯਾਦ ਵੀ ਕਈ ਥਾਈਂ ਥਾਂ ਵੀ ਬਣੀਆਂ ਹੋਈਆਂ।
ਠੀਕ ਹੈ।
ਕਈ ਉਹਨਾਂ ਦੀ ਜਿਹੜੀ ਆ ਜਿੱਥੇ ਉਹ ਉਹਨਾਂ ਦਾ ਅੰਤਮ ਸਾਹ ਲਿਆ ਹੁੰਦਾ, ਉੱਥੇ ਉਹ ਨੇਮ ਨਾਲ ਜਾਂਦੇ ਆ। ਤੋ ਜਦੋਂ ਵਫਾਦਾਰੀ ਦੀ ਗੱਲ ਆਉਂਦੀ ਆ ਤਾਂ ਅਸੀਂ ਕੁੱਤੇ ਦਾ ਜਿਹੜਾ ਵਫਾਦਾਰੀ ਵਾਲਾ ਸੁਭਾਅ, ਤਾਂ ਅਸੀਂ ਜੇ ਵਫਾਦਾਰੀ ਦੀ ਗੱਲ ਕਰਦੇ ਹਾਂ, ਸਮਝਾਉਣਾ ਕਿਸੇ ਨੂੰ ਚਾਹੁੰਦੇ ਹਾਂ, ਤਾਂ ਅਸੀਂ ਕੁੱਤੇ ਦੀ ਉਦਾਹਰਨ ਦਿੰਦੇ ਹਾਂ। ਇੱਥੇ ਕੁੱਤੇ ਨਾਲ ਜੁੜੇ ਜਿਹੜੇ ਵੱਖੋ ਵੱਖਰੇ ਪਹਿਲੂ ਆ, ਅਸੀਂ ਉਹਨਾਂ ਨੂੰ ਧਿਆਨ ਵਿੱਚ ਨਹੀਂ ਰੱਖਦੇ। ਕੇਵਲ ਉਹਦਾ ਜਿਹੜਾ ਵਫਾਦਾਰੀ ਵਾਲਾ ਗੁਣ ਆ, ਉਹ ਅਸੀਂ ਧਿਆਨ ਵੀ ਰੱਖਦੇ ਹਾਂ।
ਹਾਂ, ਠੀਕ,
ਜੇ ਕੁੱਤਾ ਜਿਹੜਾ ਉਹ ਅਕਲਮੰਦ ਵੀ ਬੜਾ, ਅਸੀਂ ਦੇਖਦੇ ਹਾਂ ਕਿ ਈਵਨ ਅੱਜ ਵੀ ਕਿ ਇਹ ਡਰੱਗ ਫੜਨ ਲਈ ਬਕਾਇਦਾ ਕੁੱਤਿਆਂ ਨੂੰ ਟ੍ਰੇਨਿੰਗ ਦਿੱਤੀ ਹੋਈ ਆ, ਔਰ ਏਅਰਪੋਰਟ ਤਾਂ ਕਈ ਥਾਂ ਜਿਹੜੇ ਕੁੱਤੇ ਆ ਕੇ ਜਿਹੜੇ ਆ ਉਹ ਸਮਾਨ ਸੁੰਘਦੇ ਆ।
ਬਿਲਕੁਲ। ਹਰ ਥਾਂ ਤੇ।
ਇਸ ਤੋਂ ਇਲਾਵਾ ਹੋਰ ਕਈ ਜਿਹੜੇ ਬੜੇ ਘਾਤਕ ਚੀਜ਼ਾਂ, ਉਹਨਾਂ ਦਾ ਪਤਾ ਲਾਉਣ ਲਈ ਜਿਹੜੇ ਆ ਉਹ ਕੁੱਤੇ ਜਿਹੜੇ ਆ ਉਹ ਬੜਾ ਕੰਮ ਆਉਂਦੇ ਆ। ਇਹਨਾਂ ਦੀ ਜਿਹੜੀ ਸਿਆਣਪ ਆ, ਕਈ ਉਦਾਹਰਨਾਂ ਜਿਹੜੀਆਂ ਉਹ ਸਾਡੇ ਸਾਹਮਣੇ ਹੈਗੇ ਆ। ਫਿਰ ਕੁੱਤੇ ਦਾ ਇੱਕ ਗੁਣ ਇਹ ਵੀ ਹੈਗਾ ਕਿ ਜਿਹੜੇ ਖਾਸ ਤੌਰ ਤੇ ਜਿਹੜੇ ਬਲਾਈਂਡ ਆ, ਜਿਹਨਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਉਹਨਾਂ ਦੇ ਗਾਈਡ ਦਾ ਕੰਮ ਕਰਦੇ ਆ।
ਹਾਂ, ਉਹਨਾਂ ਨੂੰ ਗਾਈਡ ਕਰਦੇ ਆ, ਗਾਈਡ ਕਰਦੇ ਆ।
ਔਰ ਜਿਸ ਤਰ੍ਹਾਂ ਆਮ ਇਹਨਾਂ ਸ਼ਾਇਦ ਬੰਦਾ ਵੀ ਉਹਨੂੰ ਚੁੱਕਣ ਨਾਲ ਨਹੀਂ ਕਰ ਸਕਦਾ ਜਿੰਨਾ ਕਿ ਕੁੱਤੇ ਕਰਦੇ ਆ। ਇੱਥੇ ਜਿਹੜਾ ਉਹ ਇੱਕ ਗਾਈਡ ਦਾ ਰੂਪ ਜਿਹੜਾ ਉਹ ਪਾਰਟ ਅਦਾ ਕਰ ਰਹੇ ਆ। ਇੱਥੇ ਜਿਹੜਾ ਬਾਕੀ ਜਿਹੜੇ ਗੁਣ ਆ, ਅਸੀਂ ਉਹਦੀ ਚਰਚਾ ਨਹੀਂ ਕਰਦੇ। ਪਰ ਕੁੱਤਾ ਜਿਹੜਾ ਉਹ ਲਾਲਚੀ ਬੜਾ ਹੁੰਦਾ। ਅਸੀਂ ਕਿ ਲਾਲਚ ਦੀ ਗੱਲ ਕਰਦੇ ਆ ਕਿ ਬੜਾ ਲਾਲਚੀ ਆ, ਕੁੱਤੇ ਵਾਂਗੂ ਬੜਾ ਲਾਲਚੀ ਆ। ਫਿਰ ਜਦੋਂ ਕੁੱਤਾ ਹਲਕਾਇਆ ਜਾਂਦਾ, ਹਲਕ ਮਾਰਦਾ, ਤਾਂ ਹਲਕਾ ਕੁੱਤਾ ਜਿਹੜਾ ਫਿਰ ਜਿਹੜਾ ਉਹਦਾ ਆਪਣਾ ਜਿਹੜਾ ਜਿਹਨੇ ਪਾਲਿਆ ਹੁੰਦਾ, ਉਹਦੀ ਉਹਦੀ ਪਛਾਣ ਵੀ ਨਹੀਂ ਕਰ ਸਕਦਾ, ਉਹਨੂੰ ਵੀ ਉਹ ਦੰਦੀ ਵੱਢ ਦਿੰਦਾ।
ਤੋ ਕੁੱਤੇ ਨਾਲ ਜਿਹੜੇ ਆ ਦੇਖਦੇ ਹਾਂ ਅਸੀਂ ਕਿ ਵੱਖੋ ਵੱਖਰੇ ਪਹਿਲੂ ਜੁੜੇ ਹੋਏ ਆ, ਇੱਕ ਕੁੱਤਾ ਇੱਕ ਆ।
ਹਾਂ,
ਫਿਰ ਦੇਖਦੇ ਹਾਂ ਅਸੀਂ ਕਿ ਉਹਦਾ ਜਿਹੜਾ ਸੁਭਾਅ ਜਿਹੜਾ, ਖਾਸ ਤੌਰ 'ਤੇ ਪਾਲਤੂ ਕੁੱਤਾ ਔਰ ਜਿਹੜਾ ਆਮ ਜਿਹੜਾ ਅ, ਜੰਗਲੀ ਕੁੱਤਾ, ਉਹਨਾਂ ਵੀ ਫਰਕ ਆ।
ਫਰਕ।
ਪਰ ਫਿਰ ਵੀ ਕੁੱਤਾ, ਪਾਲਤੂ ਕੁੱਤੇ ਵਿੱਚ ਵੀ ਸਾਨੂੰ ਜਿਹੜੇ ਕੁਝ ਉਹ ਜਿਹੜੇ ਗੁਣ ਆ ਉਹਨਾਂ ਦੇ ਸੁਭਾਅ ਦੇ, ਉਹ ਸਾਨੂੰ ਉਹਨਾਂ ਵਿੱਚ ਸਾਨੂੰ ਉਹ ਦੇਖਣ ਨੂੰ ਮਿਲਦੇ ਆ। ਉਹ ਭਾਵੇਂ ਪੂਰੀ ਤਰ੍ਹਾਂ ਉਹਨਾਂ ਚੋਂ ਛੁਟਕਾਰਾ ਨਹੀਂ ਪਾ ਸਕਦੇ। ਫਿਰ ਕੁੱਤੇ ਜਿਹੜੇ ਆ ਉਹ ਕਈ ਵਾਰ ਮਾਲਕ ਦੀ ਜਿਹੜੀ ਨੇ ਉਹ ਬੜੇ ਸੈਂਸਿਟਿਵ ਹੁੰਦੇ ਆ, ਸੰਵੇਦਨਸ਼ੀਲ ਉਹਨਾਂ ਦੀ ਭਰੀ ਹੁੰਦੀ ਆ ਕਿ ਜਿਨ੍ਹਾਂ ਨੇ ਪਾਲਤੂ ਕੁੱਤੇ ਰੱਖੇ ਹੋਏ ਆ, ਕਈ ਵਾਰ ਉਹ ਦੇਖ ਲੈਂਦੇ ਜੇ ਮਾਲਕ ਜਿਹੜਾ ਉਹ ਬੜਾ ਉਦਾਸ ਆ, ਦੁਖੀ ਆ, ਤਾਂ ਉਹ ਚੁੱਪਚਾਪ ਜਾ ਕੇ ਕੋਲ ਬਹਿ ਜਾਂਦੇ ਆ। ਉਹ ਤੋਂ ਦੇਖਦੇ ਆ ਵੀ ਕਿ ਇਹਦਾ ਮੂਡ ਠੀਕ ਨਹੀਂ। ਪਰ ਕਈ ਵਾਰ ਉਹਦੇ ਬੜਾ ਲਾਡ ਲਡਾਉਂਦੇ ਆ ਕਿ ਉਹਨਾਂ ਖੁਸ਼ੀ ਵੀ ਜਦੋਂ ਆਉਂਦਾ, ਉਹ ਆਉਂਦਾ ਬਾਹਰੋਂ, ਕਿਸ ਤਰ੍ਹਾਂ ਨਾਲ ਉਹਦਾ ਚੰਬੜਦਾ ਜਾ ਕੇ, ਬਸ ਜਿਸ ਤਰ੍ਹਾਂ ਬੰਦਾ ਇੰਨਾ ਆਮ ਬੰਦਾ ਵੀ ਜਿਹੜਾ ਉਹਨਾਂ welcome ਨਹੀਂ ਕਰਦਾ ਜਿਵੇਂ ਕਿ ਕੁੱਤਾ ਪਾਲਤੂ ਕੁੱਤਾ ਕਰਨ ਲੱਗ ਪੈਂਦਾ।
ਠੀਕ,
ਫਿਰ ਉਹਦੇ ਅੰਦਰ ਇੱਕ ਕੁਆਲਿਟੀ ਹੋਰ ਆ ਕਿ ਉਹ ਉਹ ਆਵਾਜ਼ ਸਮੈਲ ਤੋਂ ਪਤਾ ਲਾ ਲੈਂਦਾ ਕਿ ਮੇਰਾ ਆਪਣਾ ਮਾਲਕ ਆ ਰਿਹਾ। ਉਹਦੀ ਆਵਾਜ਼ ਪਛਾਣ ਲੈਂਦਾ, ਭਾਵੇਂ ਬੰਦਾ ਦਿਖਦਾ ਨਹੀਂ। ਪਰ ਇਹ ਵੱਖੋ ਵੱਖਰੇ ਜਿਹੜੇ ਆ, ਇਹ ਇੱਕ ਕੁੱਤੇ ਨਾਲ ਜੁੜੇ ਹੋਏ ਆ, ਕੁੱਤਾ ਇੱਕੋ ਹੀ ਆ।
ਉਹ ਪਹਿਲੂ ਹੈ।
ਤੇ ਜਦੋਂ ਕੋਈ ਉਦਾਹਰਨ ਦੇਊਗਾ, ਐਗਜ਼ਾਮਪਲ ਦੇਊਗਾ, ਤਾਂ ਉਸ ਸਮੇਂ ਜਿਹੜਾ ਜਿਸ ਚੀਜ਼ ਨੂੰ ਦਰਸਾਉਣ ਲਈ ਉਹ ਗੱਲ ਕਰ ਰਿਹਾ, ਉਦਾਹਰਨ ਦੇ ਰਿਹਾ, ਉਸ ਸਮੇਂ ਉਹ ਕੁੱਤੇ ਦਾ ਕੇਵਲ ਜਿਹੜਾ ਇੱਕ ਪਹਿਲੂ ਆ, ਉਹ ਇੱਕ ਪਹਿਲੂ ਨਹੀਂ ਧਿਆਨ ਵੀ ਰੱਖੂਗਾ। ਜੇਕਰ ਕੋਈ ਹੁਣ ਇਹ ਤਰਕ ਕਰੇ ਕਿ ਲਓ ਜੀ ਕੁੱਤਾ ਤਾਂ ਲਾਲਚੀ ਵੀ ਹੁੰਦਾ, ਕੁੱਤਾ ਤਾਂ ਜਿਹੜਾ ਉਹ ਵਫਾਦਾਰ ਵੀ ਹੁੰਦਾ, ਤਾਂ ਤੁਸੀਂ ਇਹ ਗੱਲ ਆਖ ਰਹੇ ਹੋ, ਤਾਂ ਫਿਰ ਜਿਹੜਾ ਉਹ ਗਲਤ ਹੋ ਜਾਊਗਾ, ਕਿਉਂਕਿ ਅਸੀਂ ਫਿਰ ਉਦਾਹਰਨ ਦੇ ਉਸ ਭਾਵਨਾ ਨੂੰ ਜੋ ਉਹਦਾ ਮਕਸਦ ਆ, ਮਨੋਰਥ ਆ, ਕਿਸ ਲਈ ਦਿੱਤੀ ਜਾਂਦੀ ਆ, ਅਸੀਂ ਉਸ ਨੂੰ ਪਕੜ ਵਿੱਚ ਨਹੀਂ ਲਿਆ ਰਹੇ, ਉਹਨੂੰ ਧਿਆਨ ਵਿੱਚ ਨਹੀਂ ਰੱਖ ਰਹੇ।
ਉਹ
ਉਹ ਜਿਹੜੇ ਵੱਖੋ ਵੱਖਰੇ ਜਿਹੜੇ ਪਹਿਲੂ ਆ ਇੱਕੋ ਚੀਜ਼ ਦੇ, ਉਹਨਾਂ ਨੂੰ ਧਿਆਨ ਵੀ ਰੱਖ ਕੇ ਜਿਹੜੀ ਆ ਉਦਾਹਰਨ ਦਿੱਤੀ ਜਾਂਦੀ ਹੈ। ਇਸੇ ਲਈ ਜਿਹੜੀ ਉਦਾਹਰਨ ਆ, ਇਸ ਲਈ ਮੈਂ ਸ਼ੁਰੂ ਵਿੱਚ ਆਖਿਆ ਕਿ ਉਦਾਹਰਨ ਜਿਹੜੀ ਆ ਉਹ ਪੂਰਾ ਸੱਚ ਨਹੀਂ ਹੁੰਦਾ, ਉਹ ਸੱਚ ਉਸ ਸੱਚ ਦਾ ਇੱਕ ਹਿੱਸਾ ਹੁੰਦਾ। ਤੋ ਹਮੇਸ਼ਾ ਜਦੋਂ ਉਦਾਹਰਨ ਦਿੱਤੀ ਜਾਂਦਾ ਤਾਂ ਇਹਦਾ ਇੱਕ ਪਹਿਲੂ ਆ, ਇੱਕ ਪੱਖ ਆ, ਉਹ ਧਿਆਨ ਵੀ ਰੱਖਣਾ ਬੜਾ ਹੀ ਜ਼ਰੂਰੀ ਆ। ਜੇਕਰ ਆਪਾਂ ਅਮ, Gurbani ਵੱਲ ਆਈਏ, ਮੰਨ ਲਓ ਵੀ Gurbani ਵੀ ਜੇਕਰ ਇਹ ਪੱਖ ਜਿਹੜੇ, ਕਿਉਂਕਿ ਅਸੀਂ ਮੁੱਖ ਰੂਪ ਵਿੱਚ ਜਿਹੜਾ Gurbani ਦੀ ਗੱਲ ਕਰ ਰਹੇ ਹਾਂ ਕਿ Gurbani ਵਿੱਚ ਜਿਹੜੇ ਆ ਇਹ ਚੀਜ਼ ਸਾਨੂੰ ਮਿਲਦੀ ਆ ਦੇਖਣ ਨੂੰ, ਕਿਉਂਕਿ ਅਸੀਂ ਉਦਾਹਰਨ ਦੀ ਗੱਲ ਕਰ ਰਹੇ ਹਾਂ, ਐਗਜ਼ਾਮਪਲ ਦੀ ਗੱਲ ਕਰ ਰਹੇ ਹਾਂ ਕਿ ਉਹਦੇ ਵਿੱਚ ਹਮੇਸ਼ਾ ਇੱਕ ਪਹਿਲੂ ਰੱਖਿਆ ਜਾਂਦਾ, ਇਹ ਹਰ ਥਾਂ ਲਾਗੂ ਹੁੰਦਾ, ਚਾਹੇ ਉਹ ਧਾਰਮਿਕ ਸਾਹਿਤ ਆ, ਚਾਹੇ ਕੋਈ ਹੋਰ ਕਿਸੇ ਪਹਿਲੂ ਨਾਲ ਤੇ ਜਿਹੜਾ ਉਹ ਸੰਬੰਧਿਤ ਆ।
ਹਾਂਜੀ ਹਾਂਜੀ ਹਾਂਜੀ
Guru ਗ੍ਰੰਥ ਸਾਹਿਬ ਮਹਾਰਾਜ ਵਿੱਚ ਵੀ ਜਿਹੜੇ ਆ ਇਹ ਜਿਹੜਾ ਨਿਯਮ ਆ ਇਹ ਉਸੇ ਤਰ੍ਹਾਂ ਲਾਗੂ ਹੁੰਦਾ ਕਿ ਜਦੋਂ ਕੋਈ ਵੀ ਬਾਣੀਕਾਰ ਉਦਾਹਰਨ ਦਿੰਦਾ ਗੱਲ ਸਮਝਾਉਣ ਲਈ, Gurbani ਦਾ ਸੱਚ ਦ੍ਰਿੜ ਕਰਾਉਣ ਲਈ, ਤਾਂ ਹਮੇਸ਼ਾ ਉਹ ਇੱਕ ਉਹਦੇ ਨਾਲ ਸੰਬੰਧਿਤ ਪਹਿਲੂ ਨੂੰ ਹੀ ਧਿਆਨ ਵੀ ਰੱਖਦਾ। ਤਾਂ ਆਪਾਂ ਕੁੱਤੇ ਦੀ ਗੱਲ ਕਰ ਰਹੇ ਸੀ, ਤਾਂ Gurbani ਵਿੱਚ ਕੁੱਤੇ ਬਾਰੇ ਕੁੱਤੇ ਬਾਰੇ ਗੱਲ ਨਹੀਂ ਨਹੀਂ ਬਹੁਤ ਕੁਝ ਹੈਗੇ ਆ, ਪਰ ਆਪਾਂ ਚਲੋ ਕੁੱਤੇ ਦੀ ਜਿਹੜੀ ਆ ਉਹ Gurbani ਵਿੱਚੋਂ ਉਦਾਹਰਨ ਲੈ ਲੈਂਦੇ ਆ ਕਿ ਕੁੱਤੇ ਨਾਲ ਸੰਬੰਧਿਤ ਬੜੀਆਂ ਉਦਾਹਰਨਾਂ ਜਿਹੜੀਆਂ Gurbani ਦਿੱਤੀਆਂ ਹੋਈਆਂ।
ਨਹੀਂ, ਹੋਰ ਵੀ, ਹਾਂਜੀ, ਹੋਰ ਵੀ ਹੋ ਸਕਦਾ। ਹਾਂ, ਬੜੇ ਕੁਝ। ਹਾਂਜੀ, ਠੀਕ ਹੈ, ਬਹੁਤ ਹਾਂ ਜ਼ਿਆਦਾ ਹੈ।
ਤਾਂ ਜਦੋਂ ਦੇਖੋ Gurbani ਜਦੋਂ Guru ਸਾਹਿਬ ਨੇ ਆਖਿਆ ਆ ਕਿ ਅੰਮ੍ਰਿਤ ਰਸ ਖਾਵੈ ਖਾਨ ਪਾਨ, ਤਿਸ ਜਿਨ ਦੀਏ ਤਿਸ ਨਾ ਜਾਣੈ ਸੁਆਨ। ਸੁਆਨ ਦਾ ਅਰਥ ਆ ਕੁੱਤਾ। ਇੱਥੇ Guru ਸਾਹਿਬ ਜਦੋਂ ਗੱਲ ਕਰ ਰਹੇ ਆ ਉਹਨਾਂ ਮਨੁੱਖਾਂ ਦੀ ਕਿ ਜਿਹੜੇ ਸਵਾਦਿਸ਼ਟ ਭੋਜਨ ਜਿਹੜੇ ਆ ਨਾਨਾ ਪ੍ਰਕਾਰ ਦੇ ਉਹ ਖਾਂਦੇ ਆ, ਪਰ ਜਿਹਨੇ ਦਿੱਤੇ ਆ ਉਹਦਾ ਸ਼ੁਕਰਾਨਾ ਨਹੀਂ ਕਰਦੇ, ਉਹਦੇ ਨਾਲ ਜਾਣ ਪਛਾਣ ਨਹੀਂ ਬਣਾਉਂਦੇ, ਤਾਂ Guru ਸਾਹਿਬ ਨੂੰ ਕੁੱਤਾ ਕਹਿ ਰਹੇ ਆ। ਮਤਲਬ ਐਸਾ ਜਿਹੜਾ ਇਨਸਾਨ ਆ ਉਹ ਸੁਆਨ ਆ। ਇੱਥੇ ਸਮੁੱਚੇ ਰੂਪ ਵਿੱਚ ਜੋ ਮਨੁੱਖ ਦੀ ਇੱਕ ਧਾਰਨਾ, ਮੈਂ ਧਾਰਨਾ ਇਸ ਲਈ ਵਰਤ ਰਹੇ ਹਾਂ ਕਿ ਇਹ ਅਸੀਂ ਸਾਡੀ ਸੋਚ ਆ, ਇਹ ਸਾਡੀ ਮਾਨਤਾ, ਮਨੁੱਖਾਂ ਦੀ ਮਾਨਤਾ ਕਿ ਜਿਹੜੇ ਕੀੜੇ ਮਕੌੜੇ ਆ, ਪਸ਼ੂ ਪੰਛੀ ਆ, ਇਹ ਸਾਡੇ ਨਾਲੋਂ ਜਿਹੜੇ ਆ ਨੀਵੇਂ ਆ। ਉਹ ਆਪਣੀ ਥਾਂ ਜਿਹੜੇ ਉਹ ਉਹ ਕਰਤੇ ਦੀ ਕੁਦਰਤ ਦਾ ਹਿੱਸਾ, ਉਹ ਮਾਲਕ ਨੇ ਜਿਸ ਥਾਂ ਉਹਨੇ ਰੱਖਿਆ, ਉਹ ਆਪਣੇ ਆਪ ਵਿੱਚ ਬੜੇ ਪ੍ਰਸੰਨ ਆ। ਜਿਹੜਾ ਗੰਦਗੀ ਦਾ ਕੀੜਾ, ਕਿਉਂਕਿ ਸਾਡੇ ਲਈ ਜਿਹੜੀ ਗੰਦਗੀ ਆ, ਜਿਹੜੀ ਵਿਸ਼ਟਾ ਜਿਹੜੀ ਆ, ਉਹ ਸਾਡੇ ਲਈ ਜਿਹੜੀ ਆ ਉਹ ਬੜੀ ਘਿਰਨਿਤ ਚੀਜ਼ ਆ। ਅਸੀਂ ਇਸ ਲਈ ਜਿਹੜੀ ਆ ਅਸੀਂ ਉਹਦੀ ਨਾ ਸਮੈਲ ਲੈਣਾ ਪਸੰਦ ਕਰਦੇ ਆ, ਇਹਨਾਂ ਨੂੰ ਹੱਥ ਲਾਉਣਾ ਪਸੰਦ ਨਹੀਂ ਕਰਦੇ, ਖਾਣਾ ਪੀਣਾ ਜਿਹੜਾ ਬੜਾ ਵੱਖਰਾ ਰਿਹਾ।
ਹਾਂਜੀ,
ਪਰ ਸਾਡੇ ਲਈ ਜੋ ਇਹ ਘਿਰਨਿਤ ਵਸਤੂ ਹੈ, ਇਸ ਲਈ ਦਰਸਾਉਣ ਲਈ ਕਿ ਜਿਹੜਾ ਉਹ ਮਨੁੱਖ ਆ ਉਹ ਵਿਸ਼ਟਾ ਦਾ ਕੀੜਾ, ਪਰ ਜਿਹੜਾ ਵਿਸ਼ਟਾ ਦਾ ਅਸਲ ਕੀੜਾ ਉਹਨੂੰ ਕੋਈ ਪ੍ਰੋਬਲਮ ਨਹੀਂ, ਉਹਨੂੰ ਉਹਦੇ ਨੂੰ ਘਿਰਨਾ ਨਹੀਂ, ਉਹ ਤਾਂ ਉਹਦੇ ਵਿੱਚ ਜਨਮਿਆ, ਉਹਦੇ 'ਚ ਉਹ ਪਲਿਆ, ਉਹਦਾ ਜੀਵਨ ਉਹ ਆ। ਤੋ ਇਸ ਲਈ ਜਿਹੜੇ ਅਸੀਂ ਜਿਹੜੀਆਂ ਉਦਾਹਰਨਾਂ ਦਿੱਤੀਆਂ Gurbani ਦੀਆਂ, ਖਾਸ ਤੌਰ ਤੇ ਇਹਨਾਂ ਨਾਲ ਗੱਲਾਂ ਨਾਲ, ਚਾਹੇ ਉਹ ਪਸ਼ੂ ਪੰਛੀ ਆ, ਜਾਨਵਰ ਆ, ਉਹ ਆਪਣੀ ਥਾਂ ਜਿਹੜੇ ਆ ਉਹ ਬੜੇ ਮਸਤ ਆ, ਮੌਜ ਵਿੱਚ ਆ। ਉਹ ਸਾਨੂੰ ਮਨੁੱਖ ਨੂੰ ਦੇਖ ਕੇ ਕਹਿੰਦੇ ਨੇ ਵੀ ਕਿਹੜੇ ਵਕਤਾਂ ਨੂੰ ਫੜਿਆ ਹੋਇਆ ਹੈ, ਕਿਉਂਕਿ ਜਿੰਨੀਆਂ ਮਾਨਸਿਕ ਤੌਰ ਤੇ ਜਿੰਨਾ ਮਨੁੱਖ ਪਰੇਸ਼ਾਨ ਆ, ਇੰਨੇ ਜਿਹੜੇ ਉਹ ਪਸ਼ੂ ਪੰਛੀ ਜਾਂ ਜਾਨਵਰ ਨਹੀਂ।
ਉਹਨੇ ਤਾਂ
ਜਾਨਵਰ ਵੀ ਉਹੀ ਜ਼ਿਆਦਾ ਹੋ ਰਹੇ ਜਿਹੜੇ ਕਿ ਮਨੁੱਖ ਦੇ ਸੰਗਤ ਵਿੱਚ ਆ।
ਹਾਂ,
ਤੋ ਇਸ ਲਈ ਜਿਹੜਾ ਇਹ ਸਾਡੀ ਸੋਚ ਆ, ਤੋ ਇਸ ਲਈ ਜਦੋਂ Guru ਸਾਹਿਬ ਸਮੁੱਚੇ ਰੂਪ ਵਿੱਚ ਇਹ ਗੱਲ ਕਹਿੰਦੇ ਆ ਕਿ ਕੁੱਤਾ ਜਾਂ ਕੁੱਤੇ ਦੀ ਜੂਨ ਪਵੇਂਗਾ, ਤਾਂ Guru ਸਾਹਿਬ ਕੇਵਲ ਇਸ ਸੱਚ ਨੂੰ ਧਿਆਨ ਵੀ ਰੱਖ ਕੇ ਕਿ ਜੋ ਆਮ ਮਨੁੱਖ ਦੀ ਮਾਨਤਾ, ਮਨੌਤਾ, ਸਮਝ ਆ ਕਿ ਇਹ ਆਪਣੇ ਆਪ ਨੂੰ ਮਨੁੱਖਾ ਜਨਮ ਜਿਹੜਾ ਇਹ ਸ੍ਰੇਸ਼ਟ ਆ, ਤਾਂ ਦੂਜੀਆਂ ਜਿਹੜੀਆਂ ਜੂਨੀਆਂ ਉਹ ਹੇਠਲੇ ਦਰਜੇ ਦੀਆਂ, ਤੋ ਇਸ ਨੂੰ ਹੀ ਧਿਆਨ ਵੀ ਰੱਖ ਕੇ ਉਹ ਇਹ ਉਦਾਹਰਨ ਦੇ ਰਹੇ ਆ।
ਇੱਥੇ ਕੁੱਤੇ ਨਾਲ ਸੰਬੰਧ ਜਿਹੜੇ ਵੱਖੋ ਵੱਖਰੇ ਪਹਿਲੂ ਆ, ਉਹਨਾਂ ਦੀ ਗੱਲ ਨਹੀਂ ਕਰ ਰਹੇ।
ਠੀਕ।
ਪਰ ਦੇਖੋ, ਜਦੋਂ Guru ਸਾਹਿਬ ਬਾਣੀ ਵਿੱਚ ਇਹ ਕਹਿੰਦੇ ਆ ਕਿ ਜਹ ਮਨ ਨੇਕ ਨਾ ਕਹਿਓ ਕਰੈ, ਨੈਕ ਨਾ ਕਹਿਓ ਕਰੈ, ਫਿਰ ਕਹਿੰਦੇ ਆ ਕਿ ਸੀਖ ਸਕਾਇ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ। ਮਦ ਮਾਇਆ ਕੈ ਭਿਓ ਬਾਬਰੋ, ਹਰ ਜਸ ਨਹਿ ਉਚਰੈ। ਕਰ ਪਰਪੰਚ ਜਗਤ ਸਿਉ ਡਹਿ ਕੈ, ਆਪਣੋ ਉਦਰ ਭਰੈ। ਸੁਆਨ ਪੁੱਛ ਜੋ ਹੋਏ ਨਾ ਸੂਧੋ, ਕਿਹੋ ਨਾ ਕਾਨ ਧਰੈ। ਇੱਥੇ ਕੁੱਤੇ ਦੀ ਜਿਹੜੀ ਪੂਛ ਆ, ਜਿਵੇਂ ਆਮ ਸੇਇੰਗ ਵੀ ਹੈਗੀ ਆ ਕਿ ਕੁੱਤੇ ਦੀ ਪੂਛ ਜਿਹੜੀ ਆ ਉਹ ਕਦੇ ਸਿੱਧੀ ਨਹੀਂ ਹੁੰਦੀ।
ਉਹ ਸਿੱਧੀ ਨਹੀਂ।
ਤੋ Guru ਸਾਹਿਬ ਇੱਥੇ ਜਿਹੜੀ ਕੁੱਤੇ ਦੀ ਪੂਛ ਦੀ ਜਿਹੜੀ ਆ ਉਹਦੇ ਨਾਲ ਸੰਬੰਧਿਤ ਇਹ ਜਿਹੜਾ ਪਹਿਲੂ ਆ, ਇਹ ਦਰਸਾਉਣ ਲਈ ਕਿ ਜਿਹੜਾ ਮਨ ਆ, ਮਨੁੱਖ ਦਾ ਮਨ ਜਿਹੜਾ ਆਪਣੇ ਹੀ ਮਤ ਨੂੰ ਲੈ ਕੇ ਤੁਰ ਰਿਹਾ, ਕਹਿੰਦੇ ਆ ਕਿ ਇਹਨੂੰ ਕਿੰਨਾ ਵੀ ਸਮਝਾਇਆ ਜਾ ਰਿਹਾ, ਉਪਦੇਸ਼ ਦਿੱਤਾ ਜਾ ਰਿਹਾ, ਸੁਣ ਰਿਹਾ, ਪੜ੍ਹ ਰਿਹਾ, ਦੇਖ ਰਿਹਾ, ਪਰ ਫਿਰ ਵੀ ਇਹ ਬਾਜ਼ ਨਹੀਂ ਆ ਰਿਹਾ ਕਿ ਜਹ ਮਨ ਨੈਕ ਨ ਕਹਿਓ ਕਰੈ। ਇਹ ਜਿਹੜੀ ਸਿੱਖਿਆ ਹੈ ਉਹ ਥੋੜਾ ਬਹੁਤਾ ਵੀ ਧਿਆਨ ਨਹੀਂ ਦੇ ਰਿਹਾ। Sikh ਸਕਾ ਰਹਿਓ ਆਪਣੀ ਸੀ, ਬੜਾ ਯਤਨ ਕੀਤਾ ਪਰ ਦੁਰਮਤ ਤੇ ਨਾ ਟਰੈ। ਇਹ ਜਿਹੜੀ ਭੈੜੀ ਮੱਤ ਆ ਉਹਨੂੰ ਨਹੀਂ ਛੱਡਦਾ। ਤੋ ਇਹ ਸਮਝਾਉਣ ਲਈ ਉਹ ਉਦਾਹਰਨ ਦੇ ਰਹੇ ਆ ਕਿ ਜਿਵੇਂ ਕੁੱਤੇ ਦੀ ਪੂਛ ਜਿਹੜੀ ਆ ਉਹ ਕਦੇ ਸਿੱਧੀ ਨਹੀਂ ਹੁੰਦੀ, ਇਸੇ ਤਰ੍ਹਾਂ ਜਿਹੜਾ ਐਸਾ ਮਨੁੱਖ ਆ ਜਿਹਦਾ ਮਨ ਜਿਹੜਾ ਆਪਣੇ ਹੀ ਮਤ ਨੂੰ ਰੱਖ ਕੇ ਵਿਚਰ ਰਿਹਾ, ਐਸਾ ਮਨੁੱਖ ਵੀ ਕਦੇ ਸਿੱਧਾ ਨਹੀਂ ਹੁੰਦਾ।
ਉਸੇ ਤਰ੍ਹਾਂ ਹਾਂ
ਮਤਲਬ ਇੱਥੇ ਕੁੱਤੇ ਨਾਲ ਸੰਬੰਧ ਜਿਹੜਾ ਇੱਕ ਪਹਿਲੂ ਆ, ਉਸ ਪਹਿਲੂ ਦਾ ਜ਼ਿਕਰ ਕੀਤਾ ਜਾ ਰਿਹਾ। ਫਿਰ ਜਦੋਂ ਆਖਿਆ ਕਿ ਏਕ ਭਗਤ ਭਗਵਾਨ ਜਿਹੇ ਪ੍ਰਾਣੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ Nanak ਮਾਨੋ ਤਾਹਿ ਤਨ। ਇਹ Guru ਤੇਗ ਬਹਾਦਰ ਦਾ ਸ਼ਲੋਕ ਆ। ਇਹਦੇ ਵਿੱਚ ਜਿਹੜਾ ਮਹਾਰਾਜ ਜਿਹੜੇ ਮਨੁੱਖ ਜਿਨ੍ਹਾਂ ਅੰਦਰ ਇਨਸਾਨੀਅਤ ਨਹੀਂ, ਮਨੁੱਖਤਾ ਨਹੀਂ, ਰੱਬੀ ਗੁਣ ਨਹੀਂ, ਤਾਂ Guru ਸਾਹਿਬ ਕਹਿੰਦੇ ਆ ਭਾਵੇਂ ਸਰੀਰ ਉਹਨਾਂ ਦਾ ਜਿਹੜਾ ਉਹ ਮਨੁੱਖਾਂ ਵਰਗਾ, ਪਰ ਅਸਲ ਵਿੱਚ ਜਿਹੜੇ ਆ ਉਹ ਸੂਰ ਅਤੇ ਕੁੱਤੇ ਵਰਗਾ ਤਨ ਸਮਝੋ ਉਹਨਾਂ ਦਾ, ਕਿਉਂਕਿ ਉਹਨਾਂ ਅੰਦਰ ਉਹ ਇਨਸਾਨੀਅਤ ਜਿਹੜੇ ਅਸਲ ਵਿੱਚ ਇਨਸਾਨ ਬਣਾਉਂਦੇ ਆ ਉਹ ਇਹਨਾਂ ਅੰਦਰ ਨਹੀਂ।
ਵੈਲਿਊ
ਤਾਂ ਇੱਥੇ ਜਿਹੜਾ Guru ਸਾਹਿਬ ਇਸ ਰੂਪ ਵਿੱਚ ਇਸ ਸ਼ਬਦ ਦੀ ਵਰਤੋਂ ਕਰ ਰਹੇ ਆ, ਪਰ ਇਸ ਤੋਂ ਅਗਲਾ ਹੀ ਸ਼ਲੋਕ ਆ Guru ਸਾਹਿਬ ਜੀ ਦਾ, ਜਿਹਦੇ ਵਿੱਚ Guru ਸਾਹਿਬ ਕਹਿ ਰਹੇ ਆ ਕਿ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, Nanak ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਇੱਥੇ ਕੁੱਤੇ ਦੀ ਵਫਾਦਾਰੀ ਵਾਲਾ ਗੁਣ ਦੱਸ ਰਹੇ ਆ। ਕਹਿੰਦੇ ਜੇਕਰ ਤੂੰ ਸਿੱਖਣਾ ਕੁਝ ਕਿ ਰੱਬ ਨੂੰ ਆਪਣਾ ਉਹ ਸਮਰਪਣ ਕਿਵੇਂ ਕਰਨਾ, ਤਾਂ ਕਹਿੰਦੇ ਕੁੱਤੇ ਕੋਲੋਂ ਸਿੱਖ ਕਿ ਉਹ ਆਪਣੇ ਮਾਲਕ ਦਾ ਜਿਹੜਾ ਪਾਲਤੂ ਕੁੱਤਾ, ਉਹ ਕਦੇ ਵੀ ਉਹਦਾ ਘਰ ਨਹੀਂ ਛੱਡਦਾ। ਕਿਵੇਂ ਮਾਲਕ ਗੁੱਸੇ ਵੀ ਹੁੰਦਾ, ਉਹਨੂੰ ਮਾਰਦਾ ਵੀ ਆ, ਉਹ ਫਿਰ ਵੀ ਮੁੜ ਕੁੜ ਕੇ ਫਿਰ ਆ ਕੇ ਆਪਣੇ ਉਹਦੇ ਦਰਵਾਜ਼ੇ ਦੇ ਅੱਗੇ ਬਹਿ ਜਾਂਦਾ। ਉਹ ਕਈ ਵਾਰ ਐਸੀ ਉਦਾਹਰਨਾਂ ਕਿ ਉਹਨਾਂ ਨੂੰ ਬਹੁਤ ਦੂਰ ਛੱਡ ਕੇ ਆਉਂਦੇ ਆ, ਪਰ ਫਿਰ ਉਹ ਮਾਲਕ ਕਈ ਵਾਰ ਘਰ ਪਿੱਛੋਂ ਪਹੁੰਚਦਾ, ਪਹਿਲਾਂ ਪਹੁੰਚਿਆ ਹੁੰਦਾ। ਈਵਨ ਐਸੀ ਵੀ ਉਦਾਹਰਨਾਂ ਮਿਲਦੀਆਂ ਕਿ ਕਈ ਥਾਂ ਨੂੰ ਦੂਜੇ ਜਿਹੜਾ ਅਣਜਾਣ ਥਾਵਾਂ ਤੇ ਛੱਡ ਆਉਂਦੇ ਆ, ਬਹੁਤ ਦੂਰ ਦੁਰਾਡੇ ਛੱਡ ਕੇ ਆਉਂਦੇ ਆ, ਘਰ ਤੇ ਛੱਡ ਕੇ ਆਉਂਦੇ ਆ, ਪਰ ਉਹ ਫਿਰ ਜਿਹੜਾ ਲੱਭਦਾ ਲਾਉਂਦਾ, ਫਿਰ ਉਹ ਆਪਣੇ ਮਾਲਕ ਦੇ ਘਰ ਆ ਪਹੁੰਚਦਾ। ਤਾਂ Guru ਸਾਹਿਬ ਕਹਿੰਦੇ ਫਰਮਾ ਰਹੇ ਆ ਕਿ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਜਿਹੜਾ ਕੁੱਤਾ ਜਿਵੇਂ ਆਪਣੇ ਮਾਲਕ ਦਾ ਘਰ ਨਹੀਂ ਛੱਡਦਾ, ਨਹੀਂ ਤਿਆਗਦਾ, ਭਾਵੇਂ ਮਾਲਕ ਉਸ ਨੂੰ ਗੁੱਸੇ ਵੀ ਹੁੰਦਾ, ਕਹਿੰਦੇ ਕਿ ਇਸੇ ਤਰ੍ਹਾਂ Nanak ਇਹ ਬਿਧ ਹਰ ਭਜੋ, ਕਿ ਉਸੇ ਦ੍ਰਿੜਤਾ ਨਾਲ, ਲਗਨ ਨਾਲ, ਵਫਾਦਾਰੀ ਨਾਲ ਤੂੰ ਵੀ ਉਸ ਮਾਲਕ ਨੂੰ ਅਰਾਧ, ਭਾਵੇਂ ਤੈਨੂੰ ਕਸ਼ਟ ਆਉਂਦੇ ਆ, ਮੁਸ਼ਕਲਾਂ ਆਉਂਦੀਆਂ, ਕਈ ਤਰ੍ਹਾਂ ਦੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਤੂੰ ਜੇਕਰ ਸੱਚਮੁੱਚ ਉਹਦੇ ਨੂੰ ਕੋਈ ਲੈਣਾ ਚਾਹੁੰਦਾ ਤਾਂ ਫਿਰ ਕੁੱਤੇ ਵਾਂਗ ਆਪਣਾ ਸੁਭਾਅ ਬਣਾ। ਇੱਥੇ ਕੁੱਤੇ ਦਾ ਜਿਹੜਾ ਇਹ ਵਫਾਦਾਰੀ ਵਾਲਾ ਗੁਣ ਆ, ਉਹਨੂੰ ਜਿਹੜਾ ਉਹ ਧਿਆਨ ਵੀ ਰੱਖ ਕੇ ਇਹ ਗੱਲ ਜਿਹੜੀ ਹੈ Guru ਸਾਹਿਬ ਗੱਲ ਸਮਝਾ ਰਹੇ ਆ। ਫਿਰ ਜਦੋਂ ਬਾਣੀ ਵਿੱਚ Guru ਸਾਹਿਬ ਐਸਾ ਫਰਮਾ ਰਹੇ ਆ ਕਿ ਬਿਰਥਾ ਕਹੂੰ ਕੌਣ ਸਿਉ ਮਨ ਕੀ, ਲੋਭ ਗ੍ਰਸਿਓ ਦਸ ਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਫਿਰ ਸੁ ਕੈ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਇੱਥੇ Guru ਸਾਹਿਬ ਕੁੱਤੇ ਦਾ ਜਿਹੜਾ ਦਰ ਦਰ ਤੇ ਭਟਕਣਾ, ਵਿਚਰਨਾ, ਕਦੇ ਇੱਕ ਦਰ ਤੇ ਕਦੇ ਦੂਜੇ ਦਰ ਤੇ। ਇੱਥੇ ਜਿਹੜਾ ਆਮ ਜਿਹੜੇ ਕੁੱਤੇ ਆ, ਜਿਹੜੇ ਕਿਸੇ ਨੇ ਨਹੀਂ ਰੱਖੇ ਹੁੰਦੇ, ਆਮ ਕੁੱਤੇ ਦਾ ਵਰਤਾਰਾ ਆਪਾਂ ਚੂੰਕਿ ਪਿੰਡਾਂ ਰਹਿਣ ਵਾਲੇ ਆਮ ਵਰਤਾਰਾ ਦੇਖੇ ਆ ਕਿ ਕੁੱਤਾ ਕਦੇ ਇੱਕ ਦਰ ਤੇ ਜਾਂਦਾ, ਕਦੇ ਦੂਜੇ ਤੇ ਜਾਂਦਾ, ਉਹ ਮਾਰਦਾ, ਉਹ ਪ੍ਰਾਣੀ ਲੈ ਕੇ ਮਾਰਦਾ ਤੇ ਉਹ ਦੂਜੇ ਘਰ ਜਾ ਵੜਦਾ, ਉੱਥੋਂ ਭੱਜਦਾ ਤੀਜੇ ਤੇ ਜਾ ਵੜਦਾ। ਤਾਂ Guru ਸਾਹਿਬ ਇੱਥੇ ਜਿਹੜੀ ਇਹ ਗੱਲ ਦਰਸਾਉਣ ਲਈ ਕਿ ਸਾਡਾ ਜਿਹੜਾ ਮਨ ਆ ਇਹ ਲੋਭ ਦਾ ਹਲਕਾ ਆ, ਮਾਰਿਆ ਹੋਇਆ, ਕਿਵੇਂ ਜਿਹੜਾ ਇਹ ਟਿਕਦਾ ਨਹੀਂ, ਇਹ ਥਾਂ ਪਰ ਥਾਂ ਭਟਕ ਰਿਹਾ। ਇੱਥੇ ਮਨੁੱਖੀ ਸੁਭਾਅ ਦੇ ਇਸ ਗੁਣ ਨੂੰ, ਇਸ ਪਹਿਲੂ ਨੂੰ ਦਰਸਾਉਣ ਲਈ Guru ਸਾਹਿਬ ਕੁੱਤੇ ਦਾ ਜਿਹੜਾ ਉਹ ਦਰ ਦਰ ਦੇ ਭਟਕਣ ਵਾਲੀ ਜਿਹੜੀ ਉਹਦੀ ਬਿਰਤੀ ਆ, ਰੁਚੀ ਆ, ਇਹਦੇ ਉਸ ਉਦਾਹਰਣ ਦੇ ਰਹੇ ਆ। ਇੱਥੇ ਬਾਕੀ ਜਿਹੜੇ ਗੁਣ ਆ ਉਹਨਾਂ ਦੀ ਚਰਚਾ ਨਹੀਂ ਕਰ ਰਹੇ, ਇੱਥੇ ਕੁੱਤੇ ਨਾਲ ਸੰਬੰਧ ਜਿਹੜਾ ਇਹ ਪਹਿਲੂ ਆ ਇਹਨੂੰ ਦਰਸਾ ਰਹੇ ਆ। ਫਿਰ ਜਦੋਂ ਬਾਣੀ ਵਿੱਚ ਆਉਂਦਾ ਕਿ ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭੈ ਬਿਗਾਰੇ, ਮੇਰੇ ਠਾਕੁਰ ਕੈ ਦੀਵਾਨ ਖਬਰੂ ਹੋਈ, ਗੁਰ ਗਿਆਨ ਖੜਗ ਲੈ ਮਾਰੇ।
ਇੱਥੇ ਹੁਣ ਕੁੱਤੇ ਦਾ ਉਦਾਹਰਨ ਦਿੱਤੀ ਹੋਈ ਆ ਕਿ ਹਲਕਾਇਆ ਕੁੱਤਾ ਜਿਹੜਾ ਉਹ ਜਦੋਂ ਦੂਜਿਆਂ ਨੂੰ ਦੰਦੀ ਵੱਢਦਾ ਤਾਂ ਉਹਨਾਂ ਨੂੰ ਵੀ ਹਲਕ ਦੀ ਇਹ ਬਿਮਾਰੀ ਜਿਹੜੀ ਆ ਉਹ ਲਾ ਦਿੰਦਾ, ਉਹ ਵੀ ਸਮਾਂ ਪਾ ਕੇ ਉਹ ਵੀ ਹਲਕ ਜਾਂਦੇ ਆ।
ਠੀਕ।
ਉਹ ਭਾਵੇਂ ਮਨੁੱਖ ਹੋਣ, ਮਨੁੱਖ ਵੀ ਜਿਹੜਾ ਉਹਦਾ ਪ੍ਰਭਾਵ ਕਬੂਲਦਾ, ਮਨੁੱਖ ਨੂੰ ਵੀ ਉਹਦਾ ਪ੍ਰਭਾਵ ਪੈਂਦਾ, ਤਾਂ ਕੁੱਤਿਆਂ ਨੂੰ ਤਾਂ ਪੈਂਦਾ ਹੀ ਆ।
ਉਹ ਵੀ
ਤਾਂ Guru ਸਾਹਿਬ ਕਹਿੰਦੇ ਆ ਇਸੇ ਤਰ੍ਹਾਂ ਜਿਹੜਾ ਲੋਭ ਲਹਿਰ ਦੀ ਲਪੇਟ ਵਿੱਚ ਆਇਆ ਮਨੁੱਖ ਆ, ਤਾਂ ਉਹ ਆਪ ਤਾਂ ਲੋਭ ਦੀਆਂ ਲਹਿਰਾਂ ਵਿੱਚ ਡੁਬਕੀਆਂ ਲੈ ਹੀ ਰਿਹਾ, ਵਹਿ ਹੀ ਰਿਹਾ, ਪਰ ਆਪਣੀ ਜਿਹੜੀ ਉਹਦੀ ਸੰਗਤ ਵਿੱਚ ਆ, ਜਿਹਨਾਂ ਉਹਦਾ ਬਹਿਣ ਖਲੋਣਾ, ਉਹਨਾਂ ਮਨੁੱਖਾਂ ਨੂੰ ਵੀ ਉਹ ਇਹੋ ਜਿਹੀ ਆਦਤ ਪਾ ਜਾਂਦਾ, ਉਹਨਾਂ ਦਾ ਵੀ ਇਹੋ ਜਿਹਾ ਸੁਭਾਅ ਬਣ ਜਾਂਦਾ। ਜਿਵੇਂ ਹਲਕਾਇਆ ਕੁੱਤਾ ਜਿਹੜਾ ਉਹ ਜਿਹੜਾ ਆਪਣੇ ਪਰਾਏ ਦੀ ਪਛਾਣ ਨਹੀਂ ਕਰਦਾ, ਜਿਹਨੂੰ ਵੀ ਉਹ ਵੱਢਦਾ ਉਹਨੂੰ ਵੀ ਬਿਮਾਰੀ ਲਾ ਦਿੰਦਾ। ਇਸੇ ਤਰ੍ਹਾਂ ਲੋਭੀ ਮਨੁੱਖ ਆ, ਉਹਦਾ ਵੀ ਐਸਾ ਸੁਭਾਅ ਬਣ ਜਾਂਦਾ।
ਠੀਕ।
ਜੋ Gurbani ਵਿੱਚ ਜਦੋਂ ਫਿਰ ਹੋਰ Gurbani ਘੱਟੋ ਘੱਟ ਜਿਹੜੇ ਆ ਉਹ ਘੱਟੋ ਘੱਟ ਸਤਾਰਾਂ ਜਾਂ ਅਠਾਰਾਂ ਜਿਹੜੇ ਉਹ ਕੁੱਤੇ ਨਾਲ ਸੰਬੰਧਿਤ ਜਿਹੜੇ ਆ ਇਹ ਵੱਖੋ ਵੱਖਰੇ ਉਹਦੇ ਨਾਲ ਸੰਬੰਧਿਤ ਜਿਹੜਾ ਇੱਕ ਇੱਕ ਪਹਿਲੂ ਜਿਹੜਾ ਉਹਦਾ ਜ਼ਿਕਰ ਕੀਤਾ ਹੋਇਆ।
ਪਹਿਲੂ ਪਹਿਲੂ ਠੀਕ।
ਹੁਣ ਜੇਕਰ ਕੋਈ ਸਾਰੇ ਪਹਿਲੂ ਨੂੰ ਆਖਿਆ ਕਿ ਜੀ ਕੁੱਤਾ ਤਾਂ ਵਫਾਦਾਰ ਵੀ ਹੁੰਦਾ, ਇੱਥੇ ਤਾਂ ਇਹ ਆਖਿਆ ਜੀ, ਤਾਂ ਉਹ ਗੱਲ ਗਲਤ ਹੋ ਗਈ, ਕਿਉਂਕਿ ਗੁਰ ਜਿਹੜੀ ਉਦਾਹਰਨ ਆ ਉਹਦੇ ਵਿੱਚ ਹਮੇਸ਼ਾ ਜਿਹੜਾ ਉਹ ਇੱਕ ਪੱਖ ਹੀ ਲਿਆ ਜਾਂਦਾ।
ਹਾਂ, ਸਾਰੇ ਨੇ ਬਿਲਕੁਲ। ਠੀਕ।
ਆਪਾਂ ਜਦ ਸਮੇਂ ਨੂੰ ਧਿਆਨ ਰੱਖਦੇ ਹਾਂ, ਜਿਹੜੇ ਬਾਕੀ ਜਿਹੜੇ ਇਹ ਜਿਹੜੇ ਹੋਰ ਸੱਜਣ ਜਿਹੜੇ ਆ ਦਿਲਚਸਪੀ ਰੱਖਦੇ ਆ, ਜਾਣਨਾ ਚਾਹੁੰਦੇ ਆ, ਤਾਂ ਖੁਦ Gurbani ਨੂੰ ਜਿਹੜੇ ਆ ਉਹ ਜੋ ਧਿਆਨ ਨਾਲ ਪੜ੍ਹਨਗੇ ਤਾਂ ਉਹਨਾਂ ਨੂੰ Gurbani ਵਿੱਚੋਂ ਇਹੋ ਜਿਹੇ ਜਿਹੜੇ ਆ ਇੱਕ ਨਹੀਂ ਉਹ ਕਈ ਪ੍ਰਮਾਣ ਮਿਲਣਗੇ ਕਿ ਜਿਨ੍ਹਾਂ ਵਿੱਚ ਇਹ ਜਿਹੜੀ ਪੱਖ ਜਿਹੜੇ ਕੁੱਤੇ ਨਾਲ ਸੰਬੰਧਿਤ ਜਿਹੜੇ ਆ ਉਹ ਜਿਹਦੇ ਸੁਭਾਅ ਨਾਲ ਵੱਖੋ ਵੱਖਰੇ ਪਹਿਲੂ ਆ ਉਹ ਸਾਨੂੰ ਦੇਖਣ ਨੂੰ ਮਿਲਣਗੇ।
ਹਾਂਜੀ,
ਤਾਂ Guru ਸਾਹਿਬ ਇੱਥੇ ਕੋਈ ਕੁੱਤੇ ਬਾਰੇ ਹਿਸਟਰੀ ਨਹੀਂ ਲਿਖ ਰਹੇ ਜਾਂ ਉਹਦੀ ਪ੍ਰਕਿਰਤੀ ਦਾ ਜਿਹੜਾ ਉਹ ਸਮੁੱਚੇ ਰੂਪ ਵਿੱਚ ਚਿਤਰਨ ਨਹੀਂ ਕਰ ਰਹੇ, ਗੱਲ ਉਹ ਮਨੁੱਖ ਦੀ ਗੱਲ ਕਰ ਰਹੇ ਆ, ਮਨੁੱਖ ਨੂੰ ਹੀ ਸਮਝਾ ਰਹੇ ਆ।
ਠੀਕ। ਨਹੀਂ, ਠੀਕ।
ਤਾਂ ਮਨੁੱਖ ਨੂੰ ਸਮਝਾਉਣ ਲਈ ਵੱਖੋ ਵੱਖਰੇ ਜਿਹੜੇ ਕੁੱਤੇ ਨਾਲ ਸੰਬੰਧਿਤ ਜਿਹੜੇ ਪਹਿਲੂ ਆ, ਪੱਖ ਆ, ਇਹ Guru ਸਾਹਿਬ ਉਹਦੀ ਉਦਾਹਰਨ ਦੇ ਕੇ ਮਨੁੱਖ ਨੂੰ ਜਿਹੜੀ ਆ ਉਹ ਅਸਲ Gurbani ਦਾ ਸੱਚ ਦ੍ਰਿੜ ਕਰਵਾ ਰਹੇ ਆ। ਤਾਂ ਸਾਨੂੰ ਕੋਈ ਵੀ ਜਿਹੜੀ ਆ ਇੱਕ ਦੇ ਕੇ ਟੁਕ ਮਾਤਰ ਉਦਾਹਰਨ ਆ ਕੁੱਤੇ ਦੀ, ਬਾਕੀ ਵੀ ਜਿਹੜੀਆਂ Gurbani ਦੀ ਉਦਾਹਰਨਾਂ ਉਹਨਾਂ ਵਿੱਚ ਸਾਨੂੰ ਇਹ ਪੱਖ ਦੇਖਣ ਨੂੰ ਮਿਲਦਾ।
ਬਿਲਕੁਲ।
ਤੋ ਇਸ ਲਈ ਫਿਰ ਸ਼ਬਦ ਦੁਹਰਾ ਰਹੇ ਹਾਂ ਕਿ ਉਦਾਹਰਨ ਵਿੱਚ ਜਿਹੜੀ ਆ ਉਹ ਪੂਰਾ ਸੱਚ ਨਹੀਂ ਹੁੰਦਾ, ਉਹ ਜਿਹੜੀ ਆ ਉਹ ਸੱਚ ਤੱਕ ਅੱਪੜਨ ਵਿੱਚ ਜਿਹੜੀ ਆ ਉਹ ਮਨੁੱਖ ਦਾ ਮਾਰਗ ਦਰਸ਼ਨ ਕਰਦੀ ਆ, ਜਿਹੜਾ ਆਮ ਮਨੁੱਖ ਦੀ ਸਮਝ ਵਿੱਚ ਜਾਂ ਪਕੜ ਵਿੱਚ ਗੱਲ ਆਉਂਦੀ ਆ। ਜਾਂ ਇੰਝ ਆਖਦੇ ਆ ਕਿ ਜਿਹੜਾ ਮਨੁੱਖ ਅੱਖਾਂ ਤੋਂ ਨਹੀਂ ਵੇਖ ਸਕਦਾ ਉਹਦੀ ਡੰਗੋਰੀ ਦਾ ਕੰਮ ਕਰਦੀ ਆ ਉਹਨੂੰ ਮੰਜ਼ਿਲ ਤੱਕ ਅਪੜਾਉਣ ਲਈ। ਤੋ ਇਸ ਲਈ ਜਿਹੜੀ ਆ ਉਦਾਹਰਨ ਆ ਇਹ ਸਾਧਨ ਹੁੰਦੀ ਆ, ਇਹ ਲਕਸ਼ ਨਹੀਂ ਹੁੰਦੀ, ਇਹ ਪ੍ਰਯੋਜਨ ਨਹੀਂ ਹੁੰਦੀ, ਇਹ ਉਦੇਸ਼ ਨਹੀਂ ਉਦੇਸ਼ ਨਹੀਂ ਹੁੰਦਾ।
ਤੋ ਇਸ ਲਈ Gurbani ਦੇ ਵਿੱਚ ਜਿੰਨੀਆਂ ਵੀ ਉਦਾਹਰਨਾਂ ਵਰਤੀਆਂ ਗਈਆਂ, ਸਾਨੂੰ ਇਹ ਜਿਹੜਾ ਪੱਖ ਆ ਇਹ ਹਮੇਸ਼ਾ ਧਿਆਨ ਵੀ ਰੱਖਣ ਦੀ ਲੋੜ ਆ ਕਿ ਸੱਚ ਨੂੰ ਸਮਝਣ ਲਈ ਸਾਨੂੰ ਜਿਹੜਾ ਉਹ ਜੋ ਦਰਸਾਇਆ ਗਿਆ ਉਹ ਹੀ Gurbani ਦਾ ਸੱਚ ਆ ਅਤੇ ਉਸ ਸੱਚ ਨੂੰ ਹੀ ਜਿਹੜਾ ਸਾਨੂੰ ਅਪਣਾਉਣ ਦੀ, ਮੰਨਣ ਦੀ ਲੋੜ ਆ।
ਅਸੀਂ ਅਡਾਪਟ।
ਉਹ ਸੱਚ ਜਿਹੜਾ ਸੱਚ ਸੀ, ਹੈ ਅਤੇ ਰਹੇਗਾ। ਇਸ ਲਈ ਜਿਹੜੇ ਵਿਦਵਾਨ ਘਬਰਾਉਂਦੇ ਆ ਕਿ ਜੇ Gurbani 'ਚ ਲਿਖਿਆ ਹੋਇਆ ਪਰ ਇਹ ਸੱਚ ਨਹੀਂ ਅੱਜ, ਤਾਂ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਬਲਕਿ ਇਸ ਚੀਜ਼ ਨੂੰ, ਇਸ ਪੱਖ ਨੂੰ ਧਿਆਨ ਵੀ ਰੱਖਣ ਦੀ ਲੋੜ ਆ। ਜੀ
ਠੀਕ ਹੈ, ਨਹੀਂ ਬਹੁਤ ਵਧੀਆ ਹੈ। ਇਹਦੇ ਵਿੱਚ ਐਗਜ਼ਾਮਪਲ ਜਿਹੜੀ ਹੈ ਮੈਂ ਉਹਦੇ ਚ ਐਡ ਕਰ ਦਿੰਦਾ ਕਿ ਹਲਕਾਏ ਕੁੱਤੇ ਦੀ ਉਸ ਵੇਲੇ ਦਾ ਸਮੇਂ ਦੇ ਮੁਤਾਬਿਕ ਉਹ ਸੱਚ ਸੀ।
ਜੀ
ਹੁਣ ਬੇਸ਼ੱਕ ਹੋ ਸਕਦਾ ਕੋਈ ਇੰਜੈਕਸ਼ਨ ਨਿਕਲ ਆਇਆ ਜਾਂ ਕੁਝ ਹੋ ਗਿਆ ਤੇ ਉਹ ਲੋਕੀ ਠੀਕ ਹੋਣੇ ਸ਼ੁਰੂ ਹੋ ਗਏ, ਪਰ ਉਸ ਸਮੇਂ ਇਹੀ ਮਨੌਤ ਸੀ ਔਰ ਇਹੀ ਚੀਜ਼ ਸੀ।
ਜੀ ਬਿਲਕੁਲ।
ਸੋ ਸਾਨੂੰ ਉਸ ਵੇਲੇ ਦਾ ਸਮੇਂ ਤੇ ਸਥਾਨ ਦਾ ਸੱਚ ਜਿਹੜਾ ਜਿਹੜਾ ਤੁਸੀਂ ਪਹਿਲੇ ਐਪੀਸੋਡ ਵਿੱਚ ਅਸੀਂ ਕਹਿ ਸਕਦੇ ਹਾਂ ਉਸ ਵੇਲੇ ਦਾ ਦਰਪਣ ਦੱਸਦਾ, ਉਸ ਵੇਲੇ ਦੀ ਇਹ ਚੀਜ਼ ਦੱਸੀ ਆ। ਅੱਜ ਤੋਂ ਪੰਜਾਹ ਸੌ ਸਾਲ ਬਾਅਦ ਜੇ ਉਹਦਾ ਕੋਈ ਇਲਾਜ ਜਾਂ ਕੋਈ ਚੀਜ਼ ਲੱਭ ਜਾਂਦੀ ਹੈ ਤਾਂ ਉਹਦਾ ਉਹਦੇ ਨਾਲ ਕੋਈ ਲਿੰਕ ਨਹੀਂ ਹੈ, ਕਿਉਂਕਿ ਉਹ ਇੱਕ ਐਗਜ਼ਾਮਪਲ ਦੇ ਕੇ ਚੱਲ ਰਹੇ ਆ।
ਜੀ।
ਇਸੇ ਤਰ੍ਹਾਂ ਹੋਰ ਵੀ ਐਗਜ਼ਾਮਪਲਾਂ ਦੇ ਉੱਤੇ ਕਿਹਾ ਜਾ ਸਕਦਾ। ਬਹੁਤ ਵਧੀਆ ਤਰੀਕੇ ਨਾਲ ਅਸੀਂ ਐਗਜ਼ਾਮਪਲਸ ਦੀ ਜਿਹੜੀ ਗੱਲ ਹੈ ਉਹ ਛੋਈ ਹੈ ਔਰ ਇਹਦੇ ਵੱਖਰੇ ਵੱਖਰੇ ਪਹਿਲੂ ਵੀ ਹੈ, ਪਰ ਅਸੀਂ ਇੱਕੋ ਪਹਿਲੂ ਲੈ ਕੇ ਕਿ Gurbani ਜੋ ਸਮਝਾਉਣਾ ਉਸੇ ਹਿਸਾਬ ਨਾਲ ਐਗਜ਼ਾਮਪਲ ਆਈ ਹੈ। ਉਹ ਕਰੈਕਟਰ ਜਿਹੜਾ ਸਾਹਮਣੇ ਸਾਡੇ ਪੇਸ਼ ਕੀਤਾ ਗਿਆ ਔਰ ਅਸੀਂ ਉਹਨੂੰ ਮੰਨਦੇ ਹੋਏ, ਭਾਵੇਂ ਉਹ ਅੱਜ ਦੀ ਡੇਟ ਪੰਜ ਸੌ ਸਾਲ ਬਾਅਦ ਉਹ ਹੈਗੀ ਹੈ ਕਿ ਨਹੀਂ ਵੈਲਿਡ, ਉਹਨੂੰ ਸੱਚ ਨਹੀਂ ਮੰਨਣਾ, ਸਾਧਨ ਬਣਾਉਣਾ, ਲਕਸ਼ ਕੁਝ ਹੋਰ ਹੈ। ਸੋ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸਾਰੇ ਸਰੋਤਿਆਂ ਨੂੰ ਫਿਰ ਤੋਂ ਬੇਨਤੀ ਹੈ ਇਹਨੂੰ ਫਾਰਵਰਡ ਕਰਿਆ ਕਰੋ ਤੇ ਕਮੈਂਟ ਨਾਲ ਜੇ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੋਵੇ ਤਾਂ ਜ਼ਰੂਰ ਦਿਓ। ਸੋ ਸਾਰਿਆਂ ਨੂੰ ਤੇ ਭਾਈ ਸਾਹਿਬ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।